ਹਾਂਜੀ ਬਾਈ, ਕੀ ਮੰਗ ਪੱਤਰ ਦੇ ਦਿੱਤਾ ਅੱਜ ਫਿਰ ਮੰਤਰੀ ਸਾਹਿਬ ਨੂੰ?
ਮੰਗ ਪੱਤਰ ਤਾਂ ਜੀ ਦੇ ਦਿੱਤਾ, ਪਰ ਮੰਗ ਪੱਤਰ ਤੁਸੀਂ ਪਹਿਲਾਂ ਸਾਡਾ ਮੰਗ ਪੱਤਰ ਵੇਖੋ, ਛੇ ਦਿਨਾਂ ਦੀ ਸਿਕਿਉਰਿਟੀ ਨੂੰ ਕੋਈ ਡਰ ਸੀ ਸਾਡੇ ਤੋਂ। ਸਾਡਾ ਮੰਗ ਪੱਤਰ ਸੀ, ਸਾਡੇ ਜਿਹੜਾ ਪਿੰਡ ਹੈ, ਸਾਡੇ ਪਿੰਡ ਦੇ ਨਾਲ ਸਾਡਾ ਪਿੰਡ ਹੀ ਨਹੀਂ ਬਲਕਿ ਸੇਖ ਤੇ ਸਮਾਗ ਦੋਵਾਂ ਪਿੰਡਾਂ ਦੀਆਂ ਤੇ ਸਾਡੇ ਪਿੰਡ ਪਿੰਡ ਮਣੀ ਵਾਲੇ ਦੀਆਂ ਜਿਹੜੀਆਂ ਬੱਚੀਆਂ, ਉਹਨਾਂ ਵਾਸਤੇ ਦਸਵੀਂ ਤੋਂ ਬਾਅਦ ਪੜ੍ਹਨ ਦੀ ਕੋਈ ਵਿਵਸਥਾ ਨਹੀਂ, ਚਾਹੇ ਸਰਕਾਰੀ ਲਾ ਲਓ ਚਾਹੇ ਪ੍ਰਾਈਵੇਟ ਲਾ ਲਓ। ਸਾਡੀ ਮੰਗ ਇਹ ਸੀ ਵੀ ਸਾਡਾ ਜਿਹੜਾ ਸਕੂਲ ਅਪਗ੍ਰੇਡ ਕਰਕੇ ਘੱਟੋ ਘੱਟ ਜੇ ਨਹੀਂ ਸਾਰਾ ਕਰ ਸਕਦੇ ਤਾਂ ਕੁੜੀਆਂ ਵਾਸਤੇ ਅਪਗ੍ਰੇਡ ਕਰ ਦਿਓ, ਤਾਂ ਜੋ ਹਰੇਕ ਗਰੀਬ ਪਰਿਵਾਰ ਦੀ ਬੱਚੀ ਪਲੱਸ ਟੂ ਤੱਕ ਐਜੂਕੇਸ਼ਨ ਲੈ ਲੇ ਤਾਂ ਸੌਖਾ ਹੋ ਜਾਏਗਾ।
ਹੂੰ।
ਇਹ ਮੰਗ ਪੱਤਰ ਦੇ ਵਿੱਚ ਪਹਿਲੀ ਮੰਗ ਸੀ। ਦੂਜੀ ਮੰਗ, ਸਾਰਿਆਂ ਨੂੰ ਪਤਾ ਹੈ, ਆਪਾਂ ਖੇਤੀ ਨਾਲ ਸੰਬੰਧਿਤ ਆ ਵੀ ਸਾਡਾ ਪਸ਼ੂ ਧਨ ਹੈ ਜਿਹੜਾ ਆਪਾਂ ਪਸ਼ੂ ਹਰੇਕ ਰੱਖਦੇ ਆ, ਕਿਸਾਨ ਵੀ ਰੱਖਦਾ ਤੇ ਮਜ਼ਦੂਰ ਵੀ ਰੱਖਦਾ। ਉਹਦੇ ਲਈ ਨਾ ਸ਼ੇਖ ਦੇ ਵਿੱਚ ਨਾ ਮਣੀਆਂ ਵਾਲੇ ਦੇ ਵਿੱਚ ਕੋਈ ਸਿਵਲ ਦਾ ਬੰਦਾ ਨਹੀਂ, ਲਾਵਾਰਸ ਛੱਡਿਆ ਹੋਇਆ ਸਰਕਾਰ ਵੱਲੋਂ, ਉਹ ਕੋਈ ਡਿਸਪੈਂਸਰੀ ਨਹੀਂ।
ਹੈ ਹੀ ਨਹੀਂ ਕੋਈ ਡਿਸਪੈਂਸਰੀ ਵਗੈਰਾ?
ਉਹਦੇ ਵਾਸਤੇ ਅਸੀਂ ਉਹਨਾਂ ਨੂੰ ਇਹ ਮੰਗ, ਉਸ ਮੰਗ ਪੱਤਰ ਦੇ ਵਿੱਚ ਇਹ ਮੰਗ ਸੀ ਜੀ ਘੱਟੋ ਘੱਟ ਤੁਸੀਂ ਆਏ ਹੋ, ਚਾਹੇ ਇਹ ਨਿੱਕੀ ਜਿਹੀ ਨਾਲੀ ਪਾਈਪਲਾਈਨ ਦੇ ਉਦਘਾਟਨ ਵਾਸਤੇ ਪਹਿਲਾਂ ਤਾਂ ਜਿਹੜੇ ਉਹਨਾਂ ਦੇ ਵਰਕਰ ਸੀ ਵਿਚਾਰੇ ਚਾਰ ਦਿਨ ਇਕੱਠ ਕਰੀ ਗਏ, ਸਿਰਫ ਦੋ ਮਿੰਟ ਲਾਏ। ਉਹਨਾਂ ਨੇ ਸਾਨੂੰ ਆਖਿਆ ਵੀ ਤੁਸੀਂ ਯੂਨੀਅਨ ਵਾਲੇ ਨਾ ਜਾਇਓ, ਸਿਕਿਉਰਿਟੀ ਦਾ ਰੀਜ਼ਨ ਸੀਗਾ ਜੀ, ਸਾਈਡ ਤੇ ਖੜ ਦਿੰਦੇ ਆ, ਜਦੋਂ ਤੁਸੀਂ ਤੁਹਾਡਾ ਕੰਮ ਨਿਬੜ ਗਿਆ ਉਦੋਂ ਬੁਲਾ ਲਿਓ। ਪਰ ਉਦੋਂ ਵੀ ਭੱਜ ਕੇ ਕਾਰ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰੀ। ਫਿਰ ਜਦੋਂ ਕੌਣੀ ਸਾਹਿਬ ਨੂੰ ਪਤਾ ਲੱਗਿਆ ਤਾਂ ਉਹ ਬਾਂਹ ਫੜ ਕੇ ਖਿੱਚ ਕੇ ਲੈ ਗਏ। ਮੈਂ ਜਿਵੇਂ ਉਹਨਾਂ ਨੇ ਮੰਗ ਪੱਤਰ ਲਾਇਆ, ਮੈਨੂੰ ਲਹਿਜੇ ਤੋਂ ਲੱਗਦਾ ਨਹੀਂ ਵੀ ਉਹ ਤੇ ਕੋਈ ਗੌਰ ਕਰਨਗੇ, ਸਿਰਫ ਵੋਟਾਂ ਚਮਕਾਉਣੀ ਆਏ ਸੀ। ਹੁਣ ਤੀਜੀ ਮੰਗ ਗਿੱਲ ਸਾਹਿਬ ਜਿਹੜੀ ਇਹ ਸੀ ਵੀ ਸਾਡਾ ਜਿਹੜਾ ਬੱਸ ਹੈ, ਪਿੰਡ ਹੈ, ਸਮਾਗ ਤੋਂ ਕਿਲੋ ਡੇਢ ਕਿਲੋਮੀਟਰ ਤੇ ਕਿਲੋ ਡੇਢ ਕਿਲੋਮੀਟਰ ਨਹਿਰ ਤੋਂ ਪੈਂਦਾ ਹੈ। ਕਿਲੋ ਡੇਢ ਕਿਲੋਮੀਟਰ ਸਿੱਧੀ ਬੱਸ ਜਾਂਦੀ ਹੈ, ਤੁਹਾਨੂੰ ਇੱਕ ਕਿਲੋਮੀਟਰ ਸਫ਼ਰ ਕਰਕੇ ਆਉਣਾ ਸਾਡੇ ਪਿੰਡ ਵਿੱਚ ਲੰਘਾ, ਸਾਨੂੰ ਦੋ ਕਿਲੋਮੀਟਰ ਜਾ ਕੇ ਚੜ੍ਹਨਾ ਪੈਂਦਾ। ਸਾਡੀ ਤੀਜੀ ਮੰਗ ਇਹ ਸੀ ਵੀ ਜਿਹੜੀਆਂ ਸਰਕਾਰੀ ਬੱਸਾਂ
ਹੂੰ
ਵੋਟਾਂ ਵੇਲੇ ਤਾਂ ਪਹਿਲਾਂ ਵੀ ਕਰ ਦਿੰਦੇ ਆ, ਅਕਾਲੀ ਦਲ ਵੇਲੇ ਵੀ ਕਰਦਾ ਰਿਹਾ, ਕਾਂਗਰਸ ਵੀ ਕਰਦਾ ਰਿਹਾ, ਵੋਟਾਂ ਦੇ ਨੇੜੇ ਆ ਕੇ ਸਾਡੇ ਪਿੰਡ ਵਿੱਚ ਦੀ ਇੱਕ ਅੱਧੀ ਬੱਸ ਆਉਣ ਲੱਗ ਜਾਂਦੀ ਹੈ।
ਹੂੰ
ਅਸੀਂ ਉਹ 'ਚ ਇਹ ਮੰਗ ਰੱਖੀ ਸੀ ਵੀ ਘੱਟੋ ਘੱਟ ਬੱਸ ਸਾਡੇ ਪਿੰਡ ਵਿੱਚ ਜਾਵੇ ਤੇ ਸਰਕਾਰੀ ਟਿਕਟ ਦੇ ਵਿੱਚ ਸਾਡੇ ਪਿੰਡ ਦਾ ਨਾਂ ਪਏ। ਇਹਦੇ 'ਚ ਜੇ ਮੰਤਰੀ ਸਾਹਿਬ ਨੂੰ ਕੋਈ ਡਰਨ ਵਾਲੀ ਚੀਜ਼ ਲੱਗੀ ਤਾਂ ਮੈਨੂੰ ਨਹੀਂ ਲੱਗਦਾ ਵੀ ਜ਼ਿਆਦੇ ਉਹ ਕਹਿਣ ਵੀ ਵੋਟਾਂ 'ਚ ਅਸੀਂ ਬਾਹਲਾ ਕੁਝ ਹਾਸਲ ਕਰ ਲਾਂਗੇ। ਜਿਹੜਾ ਕੁਝ ਪਹਿਲਾਂ ਕਰਦੇ ਹੁੰਦੇ ਸੀ, ਇਹ ਕਹਿ ਕੇ ਆਏ ਸੀ, ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਕਾਲੀ ਦਾ ਗਲੀਆਂ ਨਾਲੀਆਂ ਦਾ, ਮੈਂ ਕਹਿਣਾ ਸਾਡੀ ਇੱਕ ਪਾਈਪ ਲਾਈਨ ਆ ਜੀ ਤੇ ਉਦਘਾਟਨ ਤੇ ਇੰਨੇ ਮੰਤਰੀ ਆ ਗਏ, ਪਰ ਜਿਹੜੀ ਸਾਡੀ ਲੋੜ ਆ ਉਹ ਤੋਂ ਤੁਸੀਂ ਛੱਡ ਕੇ ਭੱਜੀ ਜਾਂਦੇ ਹੋ।
ਹੂੰ
ਬੇਸਿਕ ਲੋੜ ਸਾਡੀ ਸਿੱਖਿਆ, ਸਿਹਤ ਵਾਲੀ ਤਾਂ ਅਜੇ ਸਿਵਲ ਦੀ ਤਾਂ ਮੰਗ ਹੀ ਨਹੀਂ ਕਰੀ ਸੀ। ਜੇ ਅਸੀਂ ਸਿਹਤ ਦੀ ਡਿਸਪੈਂਸਰੀ ਦੀ ਮੰਗ ਕਰਦੇ ਆ, ਇਸ ਤੋਂ ਵਿੱਚ ਪੈਂਡਿੰਗ ਸੀ,
ਤੇ ਇਹ ਕੋਈ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਮੰਗ ਰੱਖੀ ਨਹੀਂ ਗਈ ਬਈ ਇਹ ਤੱਕ?
ਨਹੀਂ ਰੱਖੀ ਗਈ ਜੀ। ਪਤਾ ਨਹੀਂ ਉਹਨਾਂ ਦੀ ਵਿਚਾਰਿਆਂ ਦੀ ਸੁਣਦੇ ਨਹੀਂ ਕਿ ਮੈਨੂੰ ਲੱਗਦਾ ਜਿਵੇਂ ਉਹਨਾਂ ਨਾਲ ਹੋਈ, ਉਹਨਾਂ ਨੂੰ ਤਾਂ ਚਾਰ ਦਿਨ ਹੋ ਗਏ ਸੀ ਪੰਜ ਇੱਥੇ ਜ਼ੋਰ ਲਾਈ ਜਾਂਦੇ ਨੂੰ, ਪ੍ਰਬੰਧ ਕਰਦਿਆਂ ਨੂੰ।
ਹੂੰ
ਅਸੀਂ ਵੀ ਭਰਪਾ ਸੀ ਨਹੀਂ, ਮੰਤਰੀ ਸਾਹਿਬ ਆਏ, ਅਸੀਂ ਘੇਰ ਇੱਧਰ ਖੜਦੇ ਉੱਧਰ ਖੜਦੇ, ਪੁਲਿਸ ਵਾਲੇ ਚਾਰ ਖੜ ਕੇ ਘੇਰ ਕੇ ਸਾਡਾ ਮੰਗ ਪੱਤਰ ਉਹਨਾਂ ਨੇ ਪੁੱਤਰ ਕੇ ਲੈ ਕੇ ਜਾਣਾ ਸੀ। ਅਸੀਂ ਆਪਦਾ ਭਰਪਾ ਵੇਖਿਆ ਵੀ ਸਾਡੇ ਪਿੰਡ ਦੇ ਬੰਦੇ ਮਿਹਨਤ ਕਰੀ ਜਾਂਦੇ, ਉਹਨਾਂ ਨੇ ਬਕਾਇਦਾ ਉਹਨਾਂ ਦੇ ਵਰਕਰਾਂ ਦੇ ਉਹਦੇ ਉੱਤੇ ਸਾਈਨ ਉਸ ਮੰਗ ਪੱਤਰ ਤੇ ਉਹਨਾਂ ਦੇ ਵਰਕਰਾਂ ਦੇ ਵੀ ਸਾਈਨ ਹੈ। ਤੇ ਮੈਨੂੰ ਲੱਗਿਆ ਵੀ ਉਹਨਾਂ ਨੇ ਏ ਟੀਮ ਬੀ ਟੀਮ, ਮੈਨੂੰ ਸ਼ਾਇਦ ਸਮਝ ਲੱਗੀ ਉੱਥੋਂ ਵੀ ਇਹ ਇੱਧਰਲੀ ਡਿੰਪੀ ਵਾਲੀ ਏ ਟੀਮ ਤੇ ਉੱਧਰਲੀ ਬੀ ਟੀਮ, ਐਂ ਜੇ ਕਰਕੇ ਮੁੜ ਗਏ। ਪਰ ਜਿਹੜਾ ਬੇਸਿਕ ਸਾਡੇ ਪਿੰਡ ਨੂੰ ਲੋੜ ਆ ਦੇਣ, ਉਹ ਤੇ ਕੋਈ ਗੌਰ ਮੇਰੇ ਹਿਸਾਬ ਤੇ ਲੱਗਦਾ ਨਹੀਂ ਉਹਨਾਂ ਨੇ ਕਰਿਆ। ਜੇ ਦੇ ਦੇਣਗੇ ਤਾਂ ਚੰਗਾ, ਨਹੀਂ ਤਾਂ ਫਿਰ ਝੰਡੇ ਚੱਕ ਕੇ ਫਿਰ ਅੱਗੇ ਆਉਣਾ ਪਿਆ ਕਰੂ, ਇਹ ਤਾਂ ਲੈ ਕੇ ਹਟਾਂਗੇ।
ਕੀ ਆ ਕੀ ਆ ਕਿਸਾਨੀ ਦੇ ਬੈਚ ਸੀ ਤੁਹਾਡੇ ਯੂਨੀਅਨ ਦੇ ਲੱਗੇ, ਉਹ ਕਹਿੰਦੇ ਨਹਿਰ ਨੂਰ ਵਾਲਾ ਮੁੱਦਾ ਨਾ ਚੱਕ ਲੈਣ ਕਿਤੇ, ਹਾਈਲਾਈਟ ਹੋਇਆ ਪਿਆ।
ਨਹੀਂ ਬਾਈ, ਜਦੋਂ ਜਦੋਂ ਸੀਆਈਡੀ ਇਹਨਾਂ ਦੀ ਐਡੀ ਤਾਂ ਕਮਜ਼ੋਰ ਨਹੀਂ, ਇਹਨਾਂ ਦੇ ਵਰਕਰਾਂ ਤੋਂ ਲੈ ਕੇ ਸਾਰਿਆਂ ਨੂੰ ਮੰਗ ਪੱਤਰ ਦੇ ਕੇ, ਫੋਟੋ ਦੇ ਕੇ, ਤੁਹਾਨੂੰ ਵੀ ਦੇ ਦਿੰਦੇ ਫੋਟੋ ਅਸੀਂ, ਤੁਸੀਂ ਵੀ ਲਓ ਵੀ ਆਹ ਮੰਗ ਪੱਤਰ ਸੀ। ਜੇ ਇਹਦੇ 'ਚ ਕੋਈ ਡਰ ਹੈ ਫਿਰ ਮੈਂ ਲੱਗਦਾ ਨਹੀਂ, ਕਹਿਣ ਦੀਆਂ ਗੱਲਾਂ ਸੀ ਵੀ ਆਮ ਘਰਾਂ ਦੇ ਹੋਇਆ
ਨਹੀਂ ਨਹੀਂ, ਕਹਿਣ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਜੀ। ਜਿਹੜੇ ਲੀਡਰ ਹੁੰਦੇ ਆ,
ਹੂੰ
ਕਰੂ।
ਸੱਥ ਦੇ ਵਿੱਚ ਕੌਣੀ ਸਾਹਿਬ ਆਏ ਸੀਗੇ, ਉਹਦੇ ਮੇਰੇ ਨਾਲ ਉਹਨਾਂ ਨਾਲ ਗੱਲਬਾਤ ਹੋਈ ਸੀ। ਉਹਦੇ ਬਹੁਤ ਕੁਝ ਕਹੀ ਗਏ ਮੈਨੂੰ, ਕਹਿੰਦੇ ਵੀ ਮੈਂ ਤੁਹਾਡੀ ਵੀ ਚੋਪੜਾ ਸਾਹਿਬ ਆਉਣਗੇ, ਅਰੋੜਾ ਸਾਹਿਬ ਆਉਣਗੇ, ਉਹਨਾਂ ਨਾਲ ਤੁਹਾਡੀ ਮੈਂ ਬਹਿ ਕੇ ਗੱਲਬਾਤ ਕਰਾਊਂ ਕੁਰਸੀ ਤੇ। ਕੁਰਸੀ ਤੇ ਤਾਂ ਤੁਸੀਂ ਛੱਡੋ, ਅਸੀਂ ਆਪਦਾ ਮੰਗ ਪੱਤਰ ਲਈ ਬੈਠੇ ਹਾਂ।
ਹੂੰ
ਮੰਗ ਪੱਤਰ ਵੀ ਸਾਡਾ ਉਹ ਸੀ ਵੀ ਜਿਹੜਾ ਮੰਨ ਵਾਲਾ ਸਾਡੇ ਤਿੰਨ ਪਿੰਡਾਂ ਨੂੰ ਫਾਇਦਾ ਹੋਵੇ। ਸਾਡਾ ਕੋਈ ਪਰਸਨਲ ਆਪ ਦਾ ਨਹੀਂ ਸੀ ਕੰਮ, ਸਾਰਾ ਪਿੰਡਾਂ ਦਾ ਕੰਮ ਸੀਗਾ। ਸਕੂਲ ਬਣਨਾ, ਇਹਦੇ ਵਿੱਚ ਗਰੀਬ ਬੱਚਿਆਂ ਨੂੰ ਫਾਇਦਾ ਹੋਣਾ ਸੀਗਾ ਅਤੇ ਬੱਚਿਆਂ ਨੂੰ ਪੜ੍ਹਨ ਸੌਖਾ ਹੋ ਜਾਂਦਾ ਵੀ ਦੂਰ ਦੁਰਾਡੇ ਜਾਣ ਤੋਂ ਮਾਂ ਪਿਓ ਬੱਚਿਆਂ ਨੂੰ ਭੇਜਣ ਤੋਂ ਡਰਦੇ ਆ। ਅੱਜ ਕੱਲ੍ਹ ਹਾਲਾਤ ਪਤਾ ਹੀ ਕਿਹੋ ਜਿਹੇ ਹੈਗੇ ਆ। ਅਤੇ ਪਰ ਮੰਗ ਪੱਤਰ ਵੀ ਉਹਨਾਂ ਨੇ ਸਾਥੋਂ ਅਸੀਂ ਦਿਨ ਦਿੰਦੇ ਨਹੀਂ ਸੀਗੇ, ਖਿੱਚ ਕੇ ਲਗਾਏ ਆ। ਮੰਤਰੀ ਸਾਹਿਬ ਤਾਂ ਗੱਡੀ 'ਚ ਬਹਿ ਗਏ।
ਹੂੰ
ਜੇ ਮੰਨ ਲਓ ਉਹਨਾਂ ਨੂੰ ਚਾਹਨਾ ਹੁੰਦੀ ਵੀ ਮੰਗ ਪੱਤਰ ਇਹਨਾਂ ਦਾ ਦਵਾਉਣਾ ਹੈਗਾ, ਤਾਂ ਉਹ ਗੱਡੀ 'ਚ ਨਹੀਂ ਜਾਂਦੇ, ਸਪੈਸ਼ਲ ਸਾਨੂੰ ਪੁੱਛਦੇ ਵੀ ਤੁਹਾਡੀ ਸਮੱਸਿਆ ਕੀ ਆ, ਅਸੀਂ ਮੰਗ ਪੱਤਰ ਤੁਹਾਡਾ ਤੁਹਾਡੇ ਕੋਲੇ ਆ ਕੇ ਸਵੀਕਾਰ ਕਰਦੇ ਹਾਂ।
ਜੇ ਸੁਖਚੈਨ ਇਹ ਚੀਜ਼ਾਂ ਤੇ ਨਹੀਂ ਬਣਦੀ, ਮੰਨ ਲਓ ਜਿਮਨੀ ਚੋਣ ਆ ਹਨਾ, ਇਹ ਤੁਹਾਡੀ ਮੇਨ ਮੁੱਖ ਮੰਗ ਆ, ਇਕੱਲਿਆਂ ਦੀ ਤਾਂ ਹੈ ਨਹੀਂ, ਸਾਰਿਆਂ ਦੀ ਹੈ।
ਨਹੀਂ ਕੱਲਿਆਂ ਦੀ ਜੀ, ਤਿੰਨ ਪਿੰਡਾਂ ਦੀ ਮੰਗ ਹੈ।
ਤੇ ਜੇ ਨਹੀਂ ਅੱਗੇ ਤੋਂ ਮੰਨ ਲਓ ਨਹੀਂ ਗੱਲ ਹੀ ਨਹੀਂ ਸੁਣੀ, ਫੇਰ ਅੱਗੇ ਕੀ ਰਹੂਗਾ ਪ੍ਰੋਗਰਾਮ ਫਿਰ ਬਾਈ?
ਫਿਰ ਬਈ ਤੈਨੂੰ ਪਤਾ ਹੈ ਆਪਾਂ ਨੂੰ ਕਿੱਥੇ ਫੜ ਕੇ ਲੈ ਕੇ ਜਾਂਦੇ ਹੁੰਦੇ ਆ, ਕਦੇ ਕਿਸੇ ਥਾਣੇ 'ਚ, ਕਦੇ ਕਿਸੇ ਥਾਣੇ 'ਚ।
ਹੂੰ
ਅੱਗੇ ਸਾਡੇ ਪਿੰਡ ਆਉਣਗੇ, ਸਾਨੂੰ ਅਸੀਂ ਸਾਡੇ ਪਿੰਡ ਦਾ ਭਰੱਪਾ ਹੈ, ਸਾਡੇ ਪਿੰਡ ਦੇ ਜਿਹੜੇ ਵਰਕਰ ਲੱਗਿਆ ਉਹਨਾਂ ਨੇ ਵੀ ਸਾਈਨ ਕਰਕੇ ਬਕਾਇਦਾ ਦਿੱਤੇ ਆ।
ਹੂੰ।
ਹੋ ਸਕਦਾ ਤੁਹਾਡੀ ਵੀਡੀਓ ਤੋਂ ਬਾਅਦ ਹੀ ਇਹ ਗੱਲ ਕਰ ਜਾਣ, ਕੋਈ ਸੋਚ ਜਾਣ ਬਈ ਹਾਂ ਵਾਕਈ ਸੰਤਾਲੀ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਸਾਡਾ ਇੱਕ ਅਜਿਹਾ ਪਿੰਡ ਹੈ ਜਿਹਦੇ ਪਿੰਡ ਵਿੱਚ ਦੀ ਬੱਸ ਨਹੀਂ ਟੱਪਦੀ। ਇੱਕ ਜਾਂਦੀ ਹੁੰਦੀ ਸੀ ਦੋਦਾ ਤੋਂ ਮਲੋਟ, ਉਹ ਵੀ ਫਿਲਹਾਲ ਬੰਦ ਹੈ।
ਉਹ ਵੀ ਬੰਦ ਹੋ ਗਈ ਜੀ।
ਤੇ ਇਹੀ ਜਿਹੜੀ ਜੇ ਇਹ ਬੇਸਕਤ ਫਿਰ ਆ ਉਦਘਾਟਨ ਤਾਂ ਮੇਰੇ ਹਿਸਾਬ 'ਚ ਇੱਥੋਂ ਕੌਣੀ ਸਾਹਿਬ ਤੋਂ ਕਰਾਉਣ ਦੇ ਆਪਣੀ ਲੋਕਲ ਸੀ, ਵਧੀਆ ਰਹਿਣਾ ਸੀ। ਇੰਨਾ ਲੈ ਕੇ ਸਰਕਲ ਆਉਣ ਤੇ ਜੇ ਵੋਟਾਂ ਹੀ ਜੋੜਨੀਆਂ, ਫਿਰ ਵੋਟਾਂ ਦਾ ਤੁਸੀਂ ਕੈਮਰਿਆਂ ਤੇ ਬੋਲ ਕੇ ਤੇ ਜਿਵੇਂ ਮਰਜ਼ੀ ਜੋੜ ਲਓ, ਕਿਹੜਾ ਕਿਸੇ ਨੇ ਜ਼ਮੀਨੀ ਹਕੀਕਤ ਦੇਖਣੀ ਹੈ।